ਹਾਂਜੀ ਦੋਸਤੋ, harjinder singh ਬਾਰੇ ਤੁਸੀਂ ਸਾਰੇ ਜਾਣਦੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਰਾ punjab ਜੋ ਕਿ harjinder singh ਦੇ ਹੱਕ ਵਿੱਚ ਸੀ ਕਿ ਉਸ ਦੀ ਗਲਤੀ ਜ਼ਰੂਰ ਹੈ, ਪਰ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਨਹੀਂ ਹੋਣੀ ਚਾਹੀਦੀ, ਕਿ harjinder singh ਨੂੰ ਜੋ ਕਿ ਘੱਟ ਤੋਂ ਘੱਟ ਸਜ਼ਾ ਕੀਤੀ ਜਾਵੇ। ਹਾਂ, ਉਸ ਦੀ ਗਲਤੀ ਹੈ, ਉਸ ਨੂੰ ਜੋ ਕਿ ਹੈ ਗਲਤੀ ਦਾ ਅਹਿਸਾਸ ਜੋ ਕਿ ਜ਼ਰੂਰ ਹੋਣਾ ਚਾਹੀਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦੇ ਹਾਂ ਕਿ ਪੰਜਾਬੀ ਇੰਡਸਟਰੀ ਦੇ ਕੁਝ ਸਿੰਗਰ ਐਕਟਰਾਂ ਵੱਲੋਂ ਵੀ ਜੋ ਕਿ ਹੈ harjinder singh ਦੇ ਹੱਕ ਵਿੱਚ ਪੋਸਟਾਂ ਪਾਈਆਂ ਗਈਆਂ ਸਨ। ਕਿ ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਚੀਮਾ ਬਾਈ ਜੋ ਕਿ ਹੈ ਪੰਜਾਬੀ ਸਿੰਗਰ, ਉਸ ਵੱਲੋਂ ਵੀ ਜੋ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਚੀਮਾ ਬਾਈ ਵੱਲੋਂ ਕਿਹਾ ਗਿਆ ਹੈ ਕਿ America ਦੇ ਵਿੱਚ ਮੇਰਾ ਵੀ ਜੋ ਕਿ ਟਰਾਂਸਪੋਰਟ ਹੈ, ਕਿ ਮੈਂ ਸਿੰਗਰ ਤਾਂ ਹੁਣ ਹੀ ਬਣਿਆ, ਕਿ ਪਹਿਲਾਂ ਮੈਂ ਆਪਣਾ ਟਰਾਂਸਪੋਰਟ ਦਾ ਕੰਮ ਹੀ ਕਰਦਾ ਸੀ, ਕਿ ਹੁਣ ਵੀ ਮੇਰੀ ਉੱਥੇ ਟਰਾਂਸਪੋਰਟ ਹੀ ਹੈ। ਕਿ ਦੋਸਤੋ, ਚੀਮਾ ਬਾਈ ਵੱਲੋਂ ਕਿਹਾ ਗਿਆ ਹੈ ਕਿ ਅਸੀਂ harjinder singh ਦੇ ਹੱਕ ਵਿੱਚ ਆ, ਕਿ ਹਾਂ ਉਸਨੇ ਗਲਤੀ ਜ਼ਰੂਰ ਕੀਤੀ ਹੈ, ਕਿ ਉਸ ਨੂੰ ਬਣਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਬਟ ਪੰਤਾਲੀ ਸਾਲ ਦੀ ਸਜ਼ਾ ਤਾਂ ਉਸ ਨੂੰ ਬਹੁਤ ਜ਼ਿਆਦਾ ਹੈ। ਬਾਕੀ ਦੋਸਤੋ, ਚੀਮਾ ਬਾਈ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ harjinder singh ਦੇ ਹੱਕ ਵਿੱਚ ਹਾਂ, ਵੱਧ ਤੋਂ ਵੱਧ ਉਸ ਦੀ ਮਦਦ ਕਰਾਂਗੇ, ਕਿ harjinder singh ਨੂੰ ਘੱਟ ਤੋਂ ਘੱਟ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਦੋਸਤੋ, ਤੁਸੀਂ ਚੀਮਾ ਬਾਈ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵੱਲ, ਧੰਨਵਾਦ।